ਤੁਸੀਂ ਇਹ ਵੀਡੀਓ ਜ਼ਰੂਰ ਪਹਿਲਾਂ ਵੇਖੀ ਹੋਣੀ।
ਹਾਂਜੀ, ਬਿਲਡਿੰਗ ਨੰਬਰ
JCB machine ਲੈ ਕੇ ਪੁੱਜੀ ਸੀ MLA Kharar madam ਅਨਮੋਲ ਗਗਨ ਮਾਨ ਨਜਾਇਜ਼ ਕਬਜ਼ੇ ਤੋੜਨ।
ਅੱਛਾ, ਪਾਸ ਹੈ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ।
ਵਾਇਲੇਸ਼ਨ ਹੈ?
ਹਾਂਜੀ, ਵਾਇਲੇਸ਼ਨ 33 ਫੁੱਟ ਕੀ ਛੱਡਣਾ ਸੀ ਇਹਨੇ।
33 ਫੁੱਟ ਨਹੀਂ ਛੱਡਿਆ?
ਹਾਂਜੀ।
ਇਹ ਤੇ ਨਾਲ ਵਾਲੀ ਕਰਵਾਈ ਸੀ, ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਸ਼ੋਰੂਮ ਬਣਾ ਰਹੇ ਆ।
ਹਾਂਜੀ।
ਨਗਰ ਕੌਂਸਲ ਦੇ ਈਓ ਕੋਲ ਪੁੱਛਿਆ ਸੀ ਬਿਲਡਿੰਗ ਬਾਰੇ ਇਕੱਲਾ ਇਕੱਲਾ ਸਵਾਲ।
ਪਹਿਲੀ ਗੱਲ ਤੇ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
ਹੋ ਗਏ 2 ਮਹੀਨੇ ਦੇ ਕਰੀਬ ਹੋ ਗਏ।
2-3 ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ।
ਮੈਡਮ ਨੇ ਕਿਹਾ ਸੀ ਕਿ ਲੈ ਦੇ ਕੇ ਕੰਮ ਚੱਲ ਜਾਵੇਗਾ, ਪਰ ਮੈਂ ਚੱਲਣ ਨਹੀਂ ਦਿਆਂਗੀ।
ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ MLA ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ, ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ।
ਮੈਡਮ ਨੇ ਕਿਹਾ ਸੀ ਕਿ ਜੇਕਰ ਕੋਈ ਪੱਤਰਕਾਰ ਜਾਣਕਾਰੀ ਦੇਵੇਗਾ ਤਾਂ ਮੈਂ ਕਾਰਵਾਈ ਕਰਾਂਗੀ।
ਉਹ ਪਹਿਲਾਂ ਵਾਲੇ MLA ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ।
ਹੁਣ ਫੇਰ ਤੋਂ ਇਸ ਬਿਲਡਿੰਗ ਦਾ ਕੰਮ ਹੋ ਗਿਆ ਹੈ ਤੇਜ਼ੀ ਨਾਲ ਸ਼ੁਰੂ, ਪ੍ਰਸ਼ਾਸਨ ਚੁੱਪ ਕਿਉਂ?
ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ।
ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀਆਂ ਦੇਖ ਕੇ, ਸਖਤੀ ਰੱਖਣੀ ਹੈ।
ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ। ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ, ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਮੈਡਮ ਜੀ, ਧਿਆਨ ਦਿਵੋ, ਤੁਸੀਂ ਸਾਫ਼ ਕੀਤਾ ਸੀ ਤੇ ਹੁਣ ਫੇਰ ਬਿਲਡਰ ਨੇ ਸਾਫ਼ ਸੁਥਰੀ ਬਿਲਡਿੰਗ ਬਣਾ ਦਿੱਤੀ ਉੱਥੇ ਹੀ। ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਕੁਰਾਲੀ ਦੇ ਵਿੱਚ ਇੱਕ ਮੋਰਿੰਡਾ ਰੋਡ ਤੇ ਬਣੀ ਹੋਈ ਨਜਾਇਜ਼ ਬਿਲਡਿੰਗ ਨੂੰ ਤੋੜਿਆ ਗਿਆ ਸੀ ਤੇ ਖੁਦ ਉਹ JCB machine ਲੈ ਕੇ ਇੱਥੇ ਪੁੱਜੇ ਸਨ ਅਤੇ ਉਹਨਾਂ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਪੁੱਜੇ ਸਨ ਅਤੇ ਇਸ ਬਿਲਡਿੰਗ ਨੂੰ ਤੋੜ ਦਿੱਤਾ ਗਿਆ ਸੀ ਅਤੇ ਮੌਕੇ ਤੇ ਹੀ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚੇਤਾਵਨੀ ਵੀ ਦਿੱਤੀ ਸੀ ਕਿ ਇਸ ਬਿਲਡਿੰਗ ਨੂੰ ਜੇਕਰ ਦੁਬਾਰਾ ਕੋਈ ਬਣਾਉਂਦਾ ਤਾਂ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਸ ਬਿਲਡਿੰਗ ਦਾ ਕੰਮ ਫੇਰ ਤੋਂ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ। ਕੰਮ ਕਿਵੇਂ ਸ਼ੁਰੂ ਹੋਇਆ ਤੇ ਇਸ ਬਾਰੇ ਕੋਈ ਨਹੀਂ ਜਾਣਦਾ, ਪਰ ਜਦੋਂ ਨਗਰ ਕੌਂਸਲ ਦੇ ਕਾਰਜਕਾਰੀ ਅਫਸਰ ਰਜਨੀਸ਼ ਸੂਦ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਬਤ ਜਾਣਕਾਰੀ ਨਹੀਂ ਸੀ ਤੇ ਉਹ ਅੱਜ ਹੀ ਟੀਮ ਨੂੰ ਭੇਜ ਕੇ ਇਹ ਕੰਮ ਬਾਰੇ ਜਾਣਕਾਰੀ ਹਾਸਿਲ ਕਰ ਰਹੇ ਨੇ ਅਤੇ ਉਹਨਾਂ ਇਹ ਵੀ ਗੱਲ ਦੱਸੀ ਹੈ ਕਿ ਇਹ ਨਕਸ਼ਾ ਪਾਸ ਹੋਇਆ ਹੋਇਆ ਹੈ ਤੇ ਜਦੋਂ ਇਹ ਬਿਲਡਿੰਗ ਤੋੜੀ ਗਈ ਸੀ ਤਾਂ ਇਸ ਨੇ ਗਲਤ ਬਿਲਡਿੰਗ ਬਣਾ ਲਈ ਸੀ, ਜੋ ਕਿ ਨਕਸ਼ੇ ਦੇ ਮੁਤਾਬਿਕ ਨਹੀਂ ਸੀ। ਹੁਣ ਇਸ ਬਿਲਡਿੰਗ ਦੀ ਬੇਸਮੈਂਟ ਜੋ ਬਿਲਕੁਲ ਸੜਕ ਦੇ ਬੇਹੱਦ ਕਰੀਬ ਹੈ ਅਤੇ ਇਸ ਬੇਸਮੈਂਟ ਕਰਕੇ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਤੇ ਕੀ ਪ੍ਰਸ਼ਾਸਨ ਇਸ ਬਿਲਡਿੰਗ ਦਾ ਕੰਮ ਦੁਬਾਰਾ ਰੋਕੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕਿ ਕੈਬਨਿਟ ਮੰਤਰੀ ਫੇਰ ਤੋਂ ਦੁਬਾਰਾ JCB machine ਲੈ ਕੇ ਇੱਥੇ ਪੁੱਜੇਗੀ, ਇਹ ਵੀ ਸਮਾਂ ਆਉਣ ਵਾਲਾ ਦੱਸੇਗਾ। ਪਰ ਫਿਲਹਾਲ ਜੋ ਇੱਥੇ ਕੰਮ ਬੜੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਨਗਰ ਕੌਂਸਲ ਦੇ ਈਓ ਰਜਨੀਸ਼ ਸੂਦ ਨੇ ਕਿਹਾ ਕਿ ਇਸ ਬਾਬਤ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਗਈ ਹੈ। ਦਿਖਾਉਂਦੇ ਹਾਂ ਤੁਹਾਨੂੰ ਉਹ ਪੁਰਾਣੀ ਵੀਡੀਓ ਜਿਸ ਦੇ ਵਿੱਚ ਕੈਬਨਿਟ ਮੰਤਰੀ ਜੋ ਸਾਬਕਾ ਸੀ ਮੈਡਮ ਅਨਮੋਲ ਗਗਨ ਮਾਨ JCB machine ਦੇ ਨਾਲ ਇਹ ਕੰਮ ਰੋਕਣ ਆਏ ਸਨ ਤੇ ਕੀ ਕਹਿਣਾ ਈਓ ਰਜਨੀਸ਼ ਸੂਦ ਦਾ।
ਹਾਂਜੀ, ਬਿਲਡਿੰਗ ਨੰਬਰ ਈਓ ਸਾਹਿਬ, ਇਹ ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਹੈ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ।
ਵਾਇਲੇਸ਼ਨ ਹੈ?
ਹਾਂਜੀ, ਵਾਇਲੇਸ਼ਨ 33 ਫੁੱਟ ਕੀ ਛੱਡਣਾ ਸੀ ਇਹਨੇ।
33 ਫੁੱਟ ਨਹੀਂ ਛੱਡਿਆ?
ਹਾਂਜੀ।
ਇਹ ਤੇ ਨਾਲ ਵਾਲੀ ਕਰਵਾਈ ਸੀ, ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਸ਼ੋਰੂਮ ਬਣਾ ਰਹੇ ਆ।
ਹਾਂਜੀ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਹੈ। ਪਹਿਲੀ ਗੱਲ ਤੇ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
ਹੋ ਗਏ 2 ਮਹੀਨੇ ਦੇ ਕਰੀਬ ਹੋ ਗਏ।
2-3 ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ। ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ MLA ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ। ਸਾਰੇ ਦੇ ਸਭ, ਮੈਂ ਪਹਿਲਾਂ ਵੀ ਦੱਸਿਆ ਸੀ ਵੀ JCB ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ MLA ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ।
ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀਆਂ ਦੇਖ ਕੇ, ਸਖਤੀ ਰੱਖਣੀ ਹੈ।
ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ। ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ। ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ। ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ। ਬਿਲਕੁਲ ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ। ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ, ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ JCB ਦਾ ਕੰਮ ਸ਼ੁਰੂ ਕਰੋ, ਫੇਰ ਹੀ ਇਹ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ ਕੰਮ।
ਜ਼ਮੀਨ ਦੀ ਰਜਿਸਟਰੀ ਕਰਾ ਕੇ 4-5 ਮੰਜ਼ਲੀ ਸ਼ੋਰੂਮ ਬਣਾ ਰਿਹਾ ਜੀ।
ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਉਹ ਚੱਕਰ
ਦੇ ਨਾਲੇ ਹੈ ਜੀ, ਆਪ ਉਸ ਦਿਨ ਪਹਿਲਾਂ ਹੀ ਹੈ ਜੀ।
ਬਾਪੂ ਜੀ, ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਕੱਲ ਗੇੜੇ ਹੀ ਮਰਾਉਣਾ ਮੈਡਮ।
2 ਦਿਨਾਂ ਬਾਅਦ ਉੱਥੇ ਪਾ ਦਾਂਗੇ। ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ, ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾਲ ਭਰਿਆ, ਹੁਣ ਉੱਥੇ ਲੋਕ ਰਹਿਣ ਲੱਗੇ। ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਉਹਨੂੰ ਆਪਾਂ ਕੰਟਰੋਲ 'ਚ ਕਰ ਸਕਦੇ ਹਾਂ।
ਈਓ ਸਾਹਿਬ, ਇੱਕ ਨਾ ਮੈਡਮ ਅਨਮੋਲ ਗਗਨ ਮਾਨ ਜੀ, ਜਿਹੜੇ ਸਾਬਕਾ ਕੈਬਨਿਟ ਮੰਤਰੀ ਸਾਹਿਬ ਆ, ਉਹਨਾਂ ਵੱਲੋਂ ਇੱਕ ਬਿਲਡਿੰਗ ਢਾਈ ਗਈ ਸੀਗੀ ਮੋਰਿੰਡਾ ਰੋਡ ਤੋਂ ਤੇ ਉਹਦਾ ਜਿਹੜਾ ਕੰਮ ਹੈ ਉਹ ਫੇਰ ਦੁਬਾਰਾ ਤੋਂ ਜ਼ਿਆਦਾ ਸ਼ੁਰੂ ਹੋ ਚੁੱਕਿਆ ਤੇ ਕਾਫੀ ਲੇਬਰ ਲੱਗੀ ਹੋਈ ਹੈ ਤੇ ਇਹ ਵੀ ਉਹ ਅਨੁਮਾਨ ਹੈ ਵੀ 2-3 ਦਿਨ ਦੇ ਵਿੱਚ ਲੈਂਟਰ ਵੀ ਜਿਹੜਾ ਉਹਦਾ ਪੈ ਜਾਣਾ।
ਹਾਂ।
ਉੱਤੇ ਸਰ ਕੀ ਕਾਰਵਾਈ ਕਰਦੇ ਹੋ ਜਾਂ ਫਿਰ ਉਹ ਕਿੰਨੀ ਨਕਸ਼ਾ ਪਾਸ ਹੈ ਤੇ ਉਹਦੇ ਬਾਰੇ ਜਾਣਕਾਰੀ ਚਾਹੀਦੀ ਸੀ।
ਉਹਦਾ ਜੀ ਨਗਰ ਕੌਂਸਲ ਵੱਲੋਂ ਨਕਸ਼ਾ ਪਾਸ ਕੀਤਾ ਗਿਆ ਸੀਗਾ ਜੀ ਪਹਿਲਾਂ। ਉਸ ਤੋਂ ਬਾਅਦ ਉਹਨੇ ਕੁਝ ਵਾਇਓਲੇਸ਼ਨ ਕਰਕੇ 33 ਫੁੱਟ ਆਪਣੀ ਇਹ ਛੱਡਿਆ ਨਹੀਂ ਸੀਗਾ ਅੱਗੇ, ਜਿੱਥੇ ਆਪਣੇ ਉਹਨੇ ਉਸਾਰੀ ਕਰਨੀ ਸੀਗੀ। ਨਗਰ ਕੌਂਸਲ ਤੇ ਮਾਨਯੋਗ MLA ਸਾਹਿਬ ਆਏ ਸੀਗੇ, ਉੱਥੇ ਬਿਲਡਿੰਗ ਢਵਾਈ ਗਈ ਸੀ ਮੌਕੇ ਤੇ। ਤੇ ਉਸ ਤੋਂ ਬਾਅਦ ਵੀ ਉਹਨੇ ਇੱਕ ਵਾਰ ਦੁਬਾਰਾ ਫੇਰ ਸ਼ੁਰੂ ਕਰ ਦਿੱਤੀ ਸੀ। ਉਸ ਤੋਂ ਬਾਅਦ ਫੇਰ ਜਾ ਕੇ ਮੌਕੇ ਤੇ ਉਹਦੀ ਜਿਹੜੀ ਬੇਸਮੈਂਟ ਸੀ ਉਹ ਵੀ ਢਵਾਈ ਗਈ ਹੈ।
ਪਰ ਈਓ ਸਾਹਿਬ, ਉਹਨੇ ਉਹੀ ਬੇਸਮੈਂਟ ਤੇ ਕੰਮ ਫੇਰ ਤੋਂ ਜ਼ਿਆਦਾ ਸ਼ੁਰੂ ਕਰਤਾ, ਕਿਉਂਕਿ ਬੇਸਮੈਂਟ ਦੇ ਉੱਪਰ ਤੋਂ ਹੀ ਉਹ 33 ਫੁੱਟ ਛੱਡ ਕੇ ਨਹੀਂ ਕਰਿਆ ਹੈ, ਬੇਸਮੈਂਟ ਸੜਕ ਦੇ ਬਿਲਕੁਲ ਨੇੜੇ ਹੈ ਜੀ।
ਉਹ ਉਹਨੇ ਸਾਡੇ ਮੌਕੇ ਛੱਡ ਕੇ ਸਾਡੇ ਟੈਕਨੀਕਲ ਬ੍ਰਾਂਚ ਦੇ ਜੇ ਕੋਈ ਦਿੱਕਤ ਹੋਊਗੀ ਤਾਂ ਅੱਜ ਹੀ ਭੇਜ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਈਓ ਸਾਹਿਬ, ਜੇਕਰ ਫੇਰ ਵੀ ਬਿਲਡਿੰਗ ਇਹ ਬਣਦੀ ਹੈ ਤੇ ਕਿੱਥੇ ਕਾਰਵਾਈ ਕੀਤੀ ਜਾਵੇਗੀ ਤੇ ਕਿੰਨੇ ਚਿਰ 'ਚ ਕਾਰਵਾਈ? ਕਿਉਂਕਿ ਇਹ ਵੱਡਾ ਸਵਾਲ ਹੈ, ਕਿਉਂਕਿ ਕੈਬਨਿਟ ਮੰਤਰੀ ਜਿਹੜੇ ਮੈਡਮ ਅਨਮੋਲ ਗਗਨ ਮਾਨ ਸੀ, ਉਹ ਖੁਦ ਆਏ ਸੀਗੇ ਬਿਲਡਿੰਗ ਢਵਾਉਣ ਵਾਸਤੇ।
ਇਹਦਾ ਸਾਡੇ ਵੱਲ ਨਗਰ ਕੌਂਸਲ ਨੂੰ ਪਹਿਲਾਂ ਹੀ ਲਿਖ ਕੇ ਨਾ ਥਾਣੇ ਨੂੰ ਭੇਜਿਆ ਹੋਇਆ ਕੇਸ ਦਾ।
ਜੀ।
ਤੇ ਉਸ ਤੋਂ ਬਾਵਜੂਦ ਜੇ ਬੰਦਾ ਨਾ ਹਟਿਆ ਤਾਂ ਇਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ ਸਰ, ਧੰਨਵਾਦ।
ਠੀਕ ਹੈ।